ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਰੂ ਮਹੱਲਾ ਤੀਜਾ। ਜੋ ਆਇਆ ਸੋ ਸਭ ਕੋ ਜਾਸੀ, ਦੂਜੈ ਭਾਈ ਬਾਧਾ ਜਮ ਫਾਸੀ। ਸਤਿਗੁਰ ਰਾਖੈ ਸੇ ਜਨ ਉਬਰੈ, ਸਾਚੈ ਸਾਚ ਸਮਾਈ ਹੈ। ਆਪੇ ਕਰਤਾ ਘੜ ਘੜ ਵੇਖੈ, ਜਿਹਨੋ ਨਦਰ ਕਰੈ ਸੋਈ ਜਨ ਲੇਖੈ। ਗੁਰਮੁਖ ਗਿਆਨ ਤੇ ਸਭ ਕਿਛ ਸੂਝੈ, ਅਗਿਆਨੀ ਅੰਧ ਕਮਾਈ ਹੈ। ਮਨਮੁਖ ਸਹਸਾ ਬੂਝ ਨ ਪਾਈ, ਮਰ ਮਰ ਜੰਮੈ ਜਨਮ ਗਵਾਈ। ਗੁਰਮੁਖ ਨਾਮ ਰਤੈ ਸੁਖ ਪਾਇਆ, ਸਹਜੇ ਸਾਚ ਸਮਾਈ ਹੈ। ਧੰਦੈ ਧਾਵਤ ਮਨ ਭਇਆ ਮਨੂਰਾ, ਫਿਰ ਹੋਵੈ ਕੰਚਨ ਭੇਟੈ ਗੁਰ ਪੂਰਾ। ਆਪੇ ਬਖਸ਼ ਲਈ ਸੁਖ ਪਾਏ, ਪੂਰੈ ਸ਼ਬਦ ਮਿਲਾਈ ਹੈ। ਦੁਰਮਤਿ ਝੂਠੇ ਬੁਰੇ ਬੁਰਿਆਰ, ਔਗਣ ਆਰੀ ਔਗਣ ਆਰ। ਕੱਚੀ ਮਤ ਫੀਕਾ ਮੁਖ ਬੋਲੇ, ਗੁਰਮ ਦੁਰਮਤਿ ਨਾਮ ਨ ਪਾਈ ਹੈ। ਔਗੁਣਿਆਰੀ ਕੰਤ ਨ ਭਾਵੈ, ਮਨ ਕੇ ਝੂਠੇ ਝੂਠ ਕਮਾਵੈ। ਪਿੜ ਕਾ ਸਾਹੁ ਨ ਜਾਣੈ, ਮੂਰਖ ਬਿਨ ਗੁਰ ਬੂਝ ਨ ਪਾਈ ਹੈ। ਦੁਰਮਤਿ ਖੋਟੇ ਖੋਟ ਕਮਾਵੈ, ਸ਼ਿੰਗਾਰ ਕਰੈ ਪਿੜ ਖਸਮ ਨਾ ਭਾਵੈ। ਗੁਣਵੰਤੇ ਸਦਾ ਪਿੜ ਰਾਵੈ, ਸਤਿਗੁਰ ਮੇਲ ਮਿਲਾਈ ਹੈ। ਆਪੇ ਹੁਕਮ ਕਰੈ ਸਭ ਬਿਕੈ, ਇਕ ਨਾ ਬਖਸ਼ ਲਈ ਤੁਰ ਲਿਖੈ। ਅੰਧ ਨਾਮ ਰਤੈ ਸਚ ਪਾਇਆ, ਆਪੇ ਮੇਲ ਮਿਲਾਈ ਹੈ। ਹਉਮੈ ਧਾਤ ਮੋਹ ਰਸ ਲਾਈ, ਗੁਰਮੁਖ ਲਿਵ ਸਾਚੀ ਸਹਿ ਸਮਾਈ। ਆਪੇ ਮੇਲੈ ਆਪੇ ਕਰ ਵੇਖੈ, ਬਿਨ ਸਤਿਗੁਰ ਬੂਝ ਨ ਪਾਈ ਹੈ। ਇਕ ਸ਼ਬਦ ਵਿਚਾਰ ਸਦਾ ਜਨ ਜਾਗੈ, ਇਕ ਮਾਇਆ ਮੋਹਿ ਸੋਇ ਰਹੀ ਅਭਾਗੈ। ਆਪੇ ਕਰੈ ਕਰਾਈ ਆਪੇ ਹੋਰ ਕਰਨਾ ਕਿਛੂ ਨ ਜਾਈ ਹੈ। ਕਾਲ ਮਾਰ ਗੁਰ ਸ਼ਬਦ ਨਿਵਾਰੈ, ਹਰਿ ਕਾ ਨਾਮ ਰਖੈ ਉਰ ਧਾਰੀ। ਸਤਿਗੁਰ ਸੇਵਾ ਤੇ ਸੁਖ ਪਾਇਆ, ਹਰਿ ਕੈ ਨਾਮ ਸਮਾਈ ਹੈ। ਦੂਜੈ ਭਾਈ ਫੇਰਾ ਦੇਵਾਨੀ, ਮਾਇਆ ਮੋਹਿ ਦੁਖ ਮਾਹਿ ਸਮਾਨੀ। ਬਹੁਤੇ ਭੇ ਕਰੈ ਨ ਪਾਈ, ਬਿਨ ਸਤਿਗੁਰ ਸੁਖ ਨ ਪਾਈ ਹੈ। ਕਿਹਨੋ ਕਹੀਐ ਜਾਂ ਆਪ ਕਰਾਈ, ਜਿਤ ਭਾਵੈ ਤੇ ਰਾਇ ਚਲਾਈ। ਆਪੇ ਮਿਹਰਬਾਨ ਸੁਖ ਦਾਤਾ, ਜਿਉ ਭਾਵੈ ਤਿਵੈ ਚਲਾਈ ਹੈ। ਆਪੇ ਕਰਤਾ ਆਪੇ ਭੁਗਤਾ, ਆਪੇ ਸੰਜਮ ਆਪੇ ਜੋਤਾ। ਆਪੇ ਨਿਰਮਲ ਮਿਹਰਬਾਨ ਮਧਸੂਦਨ, ਜਿਸ ਦਾ ਹੁਕਮ ਨ ਮੇਟਿਆ ਜਾਈ ਹੈ। ਸੇ ਬੜ ਭਾਗੀ ਜਿਨੀ ਏਕੋ ਜਾਤਾ, ਘਟ ਘਟ ਵਸ ਰਹਿਆ ਜਗ ਜੀਵਨ ਦਾਤਾ। ਇਕ ਤੈ ਗੁਪਤੇ ਪ੍ਰਗਟ ਹੈ ਆਪੇ, ਗੁਰਮੁਖ ਭ੍ਰਮ ਭਉ ਜਾਈ ਹੈ। ਗੁਰਮੁਖ ਹਰਿ ਜੀਉ ਏਕੋ ਜਾਤਾ, ਅੰਤਰ ਨਾਮ ਸ਼ਬਦ ਪਛਾਤਾ ਹੈ। ਜੇ ਤੂੰ ਦਹਿ ਸੋਈ ਜਨ ਪਾਏ, ਨਾਨਕ ਨਾਮ ਬਡਾਈ ਹੈ, ਨਾਨਕ ਨਾਮ ਬਡਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।